ਕਿਉਂਕਿ ਜੇ ਸਾਨੂੰ ਲੋਕ ਸੁਣਨ ਵਾਸਤੇ ਲੱਖਾਂ ਦੀ ਤਾਦਾਦ 'ਚ ਇਕੱਠੇ ਹੋ ਸਕਦੇ ਨੇ, ਤੇ ਜੇ ਕਿਤੇ ਸਪੋਰਟ ਦੀ ਲੋੜ ਹੈ, ਕਿਤੇ ਸਾਨੂੰ ਸਾਡੇ ਇਨਸਾਨਾਂ ਦੇ ਨਾਲ, ਆਮ ਆਵਾਮ ਦੇ ਨਾਲ ਖੜਨ ਦੀ ਲੋੜ ਹੈ, ਜੇ ਉੱਥੇ ਜਾ ਕੇ ਖੜਾਂਗੇ ਤਾਂ ਸਾਡੇ ਪਿੱਛੇ ਫਿਰ ਵੀ ਬਹੁਤ ਦੁਨੀਆ ਆ ਸਕਦੀ ਹੈ। ਸੋ ਮੇਰੀ ਸਾਡੇ ਸਾਰੇ ਆਰਟਿਸਟ ਭਾਈਚਾਰੇ ਨੂੰ, ਜਿਵੇਂ ਡਾਕਟਰ ਸਾਹਿਬ ਆਏ ਨੇ, ਗੋਇਲ ਸਾਹਿਬ, ਇਹਨਾਂ ਦੇ ਸਾਰੇ ਭਾਈਚਾਰੇ ਨੂੰ, ਕਿਉਂਕਿ ਇੱਥੇ ਮੈਡੀਕਲ ਦੀ ਵੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਲੋੜ ਪੈਣੀ ਹੈ। ਜਿਹੜੇ ਇਲਾਕੇ 'ਚ ਨਾ ਸਾਡਾ ਮੀਡੀਆ ਪਹੁੰਚਦਾ ਹੈ, ਸਾਡੇ ਆਰਟਿਸਟ ਵੀ ਮੋਸਟਲੀ ਜਾਂ ਬਹੁਤ ਜਿਹੜੇ ਪੋਲੀਟੀਕਲ ਲੋਕ ਨੇ ਜਾਂ ਕਿਸੇ ਵੀ ਮੀਡੀਆ ਤੋਂ, ਉਹ ਸਾਰੇ ਵੀ ਉੱਥੇ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਮੈਨੂੰ ਲੱਗਦਾ ਇਹਦੇ ਨਾਲ ਨਾਲ ਜਿਹੜਾ ਉਧਰ ਹਰੀਕੇ ਪੱਤਨ ਵੱਲ, ਫਿਰੋਜ਼ਪੁਰ ਸਾਈਡ, ਉਧਰ ਵੀ ਬਹੁਤ ਲੋੜ ਹੈ। ਸੋ ਜਿਹੜੇ ਉਧਰ ਨੇੜੇ ਇਲਾਕੇ ਵਾਲੇ ਨੇ ਉਧਰ ਪਹੁੰਚੋ, ਜਿਹੜੇ ਇੱਧਰ ਵਾਲੇ ਨੇ ਉਹ ਇੱਧਰ ਪਹੁੰਚਣ। ਜਿੱਥੇ ਜਿੱਥੇ ਪ੍ਰੋਬਲਮ ਹੈ, ਉਹਦੇ ਜਿਹੜੇ ਨੇੜੇ ਆਰਟਿਸਟ ਨੇ ਜਾਂ ਡਾਕਟਰ ਨੇ ਜਾਂ ਜਿਹੜੇ ਵੀ ਲੋਕ ਜਿੱਦਾਂ ਵੀ ਹੈਲਪ ਕਰਨਾ ਚਾਹੁੰਦੇ ਨੇ, ਉਹ ਆਪਣੇ ਆਪਣੇ ਇਲਾਕਿਆਂ ਨੂੰ ਸਾਂਭ ਲੈਣ, ਤਾਂ ਵੀ ਆਪਾਂ ਛੇਤੀ ਇਹ ਤੋਂ ਨਿਕਲ ਸਕਦੇ ਹਾਂ।
ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਲਗਾਤਾਰ ਜਥੇਬੰਦੀਆਂ ਔਰ ਐਨਜੀਓਜ਼ ਪਹੁੰਚ ਰਹੀਆਂ ਨੇ, ਤਾਂ ਪੰਜਾਬੀ ਗਾਇਕ inderjit nikku ਇਸ ਵੇਲੇ ਤੁਸੀਂ ਦੇਖੋ ਕਿ ਇਸ ਬਰਸਾਤ ਔਰ ਜਿਹੜਾ ਦਰਿਆ ਦਾ ਪਾਣੀ ਹੈ ਉਸ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਅਕਸਰ ਤੁਸੀਂ ਗਾਣਿਆਂ ਦੇ ਵਿੱਚ, ਵੀਡੀਓ 'ਚ ਦੇਖਦੇ ਹੋ, ਪਰ ਇਸ ਜਗ੍ਹਾ ਤੇ ਪਹੁੰਚਣਾ ਇੱਕ ਇਨਸਾਨੀਅਤ ਵੀ ਹੈ ਔਰ ਇਸ ਵੇਲੇ ਲੋਕਾਂ ਨੂੰ ਜ਼ਰੂਰਤ ਵੀ ਹੈ, ਕਿਉਂਕਿ ਤੁਹਾਨੂੰ ਬਹੁਤ ਲੋਕ ਦੇਖਦੇ ਨੇ, ਰੋਲ ਮਾਡਲ ਕਈ ਸਮਝਦੇ ਨੇ, ਪਰ ਸਮਝਦੇ ਹੋ ਕਿ ਇੱਥੇ ਆ ਕੇ ਗਰਾਊਂਡ ਜ਼ੀਰੋ ਤੇ ਜੋ ਸਥਿਤੀ ਹੈ ਔਰ ਤਸਵੀਰਾਂ ਦੇ ਵਿੱਚ ਜੋ ਦੇਖਦੇ ਆ ਉਹ ਬਿਲਕੁਲ ਵੱਖਰੀ ਹੈ।
ਜੀ, ਐਕਚੁਅਲੀ ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਨੇ, ਮੈਨੂੰ ਲੱਗਦਾ ਉਹਨਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜੇ ਸਾਨੂੰ ਲੋਕ ਸੁਣਨ ਵਾਸਤੇ ਲੱਖਾਂ ਦੀ ਤਾਦਾਦ 'ਚ ਇਕੱਠੇ ਹੋ ਸਕਦੇ ਨੇ, ਤੇ ਜੇ ਕਿਤੇ ਸਪੋਰਟ ਦੀ ਲੋੜ ਹੈ, ਕਿਤੇ ਸਾਨੂੰ ਸਾਡੇ ਇਨਸਾਨਾਂ ਦੇ ਨਾਲ, ਆਮ ਆਵਾਮ ਦੇ ਨਾਲ ਖੜਨ ਦੀ ਲੋੜ ਹੈ, ਜੇ ਉੱਥੇ ਜਾ ਕੇ ਖੜਾਂਗੇ ਤਾਂ ਸਾਡੇ ਪਿੱਛੇ ਫਿਰ ਵੀ ਬਹੁਤ ਦੁਨੀਆ ਆ ਸਕਦੀ ਹੈ। ਸੋ ਕੋਸ਼ਿਸ਼ ਉਹੀ ਹੁੰਦੀ ਹੈ ਆਰਟਿਸਟਾਂ ਦੀ। ਸੋ ਮੇਰੀ ਸਾਡੇ ਸਾਰੇ ਆਰਟਿਸਟ ਭਾਈਚਾਰੇ ਨੂੰ, ਜਿਵੇਂ ਡਾਕਟਰ ਸਾਹਿਬ ਆਏ ਨੇ, ਗੋਇਲ ਸਾਹਿਬ, ਇਹਨਾਂ ਦੇ ਸਾਰੇ ਭਾਈਚਾਰੇ ਨੂੰ, ਕਿਉਂਕਿ ਇੱਥੇ ਮੈਡੀਕਲ ਦੀ ਵੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਲੋੜ ਪੈਣੀ ਹੈ, ਤੇ ਜਿਹੜਾ ਰਾਸ਼ਨ ਉਹ ਤਾਂ ਆਲਰੇਡੀ ਬਹੁਤ ਪਹੁੰਚ ਚੁੱਕਿਆ, ਔਰ ਨਾਲ ਨਾਲ ਹੁਣ ਜਿਵੇਂ ਵੋਟਾਂ ਦੀ ਲੋੜ ਆ, ਵੋਟਾਂ ਪਹੁੰਚਣੀਆਂ ਚਾਹੀਦੀਆਂ ਨੇ, ਉਹ ਸਭ ਚੀਜ਼ਾਂ ਤੇ ਵਰਕ ਹੋਣਾ ਚਾਹੀਦਾ।
ਤੁਸੀਂ ਸਮਝਦੇ ਹੋ ਕਿ ਜਿਸ ਤਰ੍ਹਾਂ ਤੁਸੀਂ ਆਏ ਹੋ, ਇਸ ਵੇਲੇ ਆ ਕੇ ਇੱਕ ਮੋਰਲ ਸਪੋਰਟ ਦੀ ਵੀ ਬਹੁਤ ਵੱਡੀ ਲੋੜ ਹੈ ਲੋਕਾਂ ਨੂੰ, ਕਿਉਂਕਿ ਲੋਕ ਘਬਰਾਏ ਹੋਏ ਨੇ, ਹਲੇ ਤਾਂ ਕਈਆਂ ਥਾਵਾਂ ਤੇ ਕਹਿ ਰਹੇ ਕਿ ਚੀਜ਼ਾਂ ਪਹੁੰਚ ਹੀ ਨਹੀਂ ਰਹੀਆਂ।
ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ ਜੀ, ਜਿਵੇਂ ਜਿਹੜੇ ਇਲਾਕੇ 'ਚ ਨਾ ਸਾਡਾ ਮੀਡੀਆ ਪਹੁੰਚਦਾ ਹੈ, ਸਾਡੇ ਆਰਟਿਸਟ ਵੀ ਮੋਸਟਲੀ ਜਾਂ ਬਹੁਤ ਜਿਹੜੇ ਪੋਲੀਟੀਕਲ ਲੋਕ ਨੇ ਜਾਂ ਕਿਸੇ ਵੀ ਮੀਡੀਆ ਤੋਂ, ਉਹ ਸਾਰੇ ਵੀ ਉੱਥੇ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਮੈਨੂੰ ਲੱਗਦਾ ਇਹਦੇ ਨਾਲ ਨਾਲ ਜਿਹੜਾ ਉਧਰ ਹਰੀਕੇ ਪੱਤਨ ਵੱਲ, ਫਿਰੋਜ਼ਪੁਰ ਸਾਈਡ, ਉਧਰ ਵੀ ਬਹੁਤ ਲੋੜ ਹੈ। ਸੋ ਜਿਹੜੇ ਉਧਰ ਨੇੜੇ ਇਲਾਕੇ ਵਾਲੇ ਨੇ ਉਧਰ ਪਹੁੰਚੋ, ਜਿਹੜੇ ਇੱਧਰ ਵਾਲੇ ਨੇ ਉਹ ਇੱਧਰ ਪਹੁੰਚਣ। ਜਿੱਥੇ ਜਿੱਥੇ ਪ੍ਰੋਬਲਮ ਹੈ, ਉਧਰ ਜਿਹੜੇ ਨੇੜੇ ਆਰਟਿਸਟ ਨੇ ਜਾਂ ਡਾਕਟਰ ਨੇ ਜਾਂ ਜਿਹੜੇ ਵੀ ਲੋਕ ਜਿੱਦਾਂ ਵੀ ਹੈਲਪ ਕਰਨਾ ਚਾਹੁੰਦੇ ਨੇ, ਉਹ ਆਪਣੇ ਆਪਣੇ ਇਲਾਕਿਆਂ ਨੂੰ ਸਾਂਭ ਲੈਣ, ਤਾਂ ਵੀ ਆਪਾਂ ਛੇਤੀ ਇਹ ਤੋਂ ਨਿਕਲ ਸਕਦੇ ਹਾਂ।
ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਇਸ ਵੇਲੇ ਮੇਨ ਕਿਹੜੀ ਚੀਜ਼ ਦੀ ਡਿਮਾਂਡ ਕਰ ਰਹੇ ਜਾਂ ਕੀ ਉਹਨਾਂ ਦੀ ਸਮੱਸਿਆ ਇਸ ਵੇਲੇ?
ਮੈਨੂੰ ਇਹ ਲੱਗਦਾ ਜੀ ਕਿ ਰਾਸ਼ਨ ਤਾਂ ਬਹੁਤ ਪਹੁੰਚ ਗਿਆ। ਜਿਹੜੇ ਲੋਕ ਘਰਾਂ ਦੀਆਂ ਛੱਤਾਂ ਤੇ ਕਿੰਨੇ ਕਿੰਨੇ ਦਿਨ ਤੋਂ ਬੈਠੇ ਨੇ ਜਾਂ ਆਪਣੇ ਘਰਾਂ ਦੇ ਅੰਦਰ ਸਮਾਨ ਨੂੰ ਦੇਖ ਕੇ ਵੀ ਯਾਰ ਅਸੀਂ ਕਿੰਨੀ ਰੀਝਾਂ ਨਾਲ ਬਣਾਇਆ, ਉੱਥੇ ਬੈਠੇ ਨੇ ਔਰ ਕਿੰਨੇ ਲੋਕ ਜਾਨਾਂ ਗਵਾ ਚੁੱਕੇ ਨੇ, ਉਹਨਾਂ ਤੱਕ ਜਿਹੜੀ ਖਾਣ ਪੀਣ ਦੀ ਸਹੂਲਤ ਹੈ ਜਾਂ ਉਹਨਾਂ ਨੂੰ ਜਿਹੜੀ ਵੀ ਮੈਡੀਕਲ ਕੋਈ ਜ਼ਰੂਰਤ ਹੈ, ਉਹ ਪਹੁੰਚਾਉਣ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉੱਥੇ ਤੱਕ ਕੋਈ ਪਹੁੰਚ ਨਹੀਂ ਪਾ ਰਿਹਾ। ਜਿਵੇਂ ਟਰੈਕਟਰ ਵਾਲੇ ਸਾਡੇ ਕਿੰਨੇ ਭੈਣ ਭਰਾ ਜਿਹੜੇ ਇੱਥੋਂ ਲੈ ਕੇ ਜਾਂਦੇ ਨੇ, ਰਸਦ ਲੈ ਕੇ ਜਾਂਦੇ ਨੇ, ਹੋਰ ਸਮਾਨ ਲੈ ਕੇ ਜਾਂਦੇ ਨੇ। ਸੋ ਉਹਦੇ ਨਾਲ ਨਾਲ ਸਾਨੂੰ ਜਿਵੇਂ ਹੁਣ ਬੋਟਸ ਦੀ ਗੱਲ ਚੱਲਦੀ ਪਈ ਹੈ, ਬੋਟਸ ਲੈ ਕੇ ਉੱਥੇ ਤੱਕ ਪਹੁੰਚਣ ਦੀ ਬਹੁਤ ਲੋੜ ਹੈ।
ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਆਪਣਾ ਚੌਪਰ ਜਿਹੜਾ ਹੈਲੀਕਾਪਟਰ ਉਹ ਵੀ ਸੇਵਾ 'ਚ ਲਾਤਾ, ਪਰ ਲੋਕ ਕਹਿ ਰਹੇ ਕਿ ਸਾਨੂੰ ਚੌਪਰ ਦੀ ਨਹੀਂ ਲੋੜ, ਸਾਨੂੰ ਕਿਸ਼ਤੀਆਂ ਦੀ ਲੋੜ ਹੈ।
ਚੌਪਰ 'ਚ ਕਿੰਨੇ ਬੰਦੇ ਆਪਾਂ ਕੱਢ ਕੇ ਕੀ ਕਰ ਲਾਂਗੇ ਜੀ? ਮੈਨੂੰ ਲੱਗਦਾ ਇਸ ਸਮੇਂ ਜਿਹੜਾ ਜ਼ਰੂਰਤ ਹੈ, ਜੇ ਤੇ ਬੋਟਸ ਆ ਜਾਣ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਜਿੰਨੀਆਂ ਬੋਟਸ ਇਸ ਸਮੇਂ ਸਾਰੀਆਂ ਕੀ ਨੇ ਆਪਣੀਆਂ ਲੇਕਸ ਨੇ, ਜਿਵੇਂ ਚੰਡੀਗੜ੍ਹ ਲੇਕ ਹੈ ਜਾਂ ਹੋਰ ਬਹੁਤ ਸਾਰੇ ਐਸੀਆਂ ਜਗ੍ਹਾਵਾਂ ਨੇ ਜਿੱਥੇ ਲੋਕ ਘੁੰਮਣ ਜਾਂਦੇ ਨੇ, ਉਹ ਸਾਰੀਆਂ ਬੋਟਸ ਇੱਧਰ ਭੇਜ ਦਿਓ ਥੋੜ੍ਹੇ ਦਿਨ। ਕਹਿਣਾ ਹੀ ਹੈ,
ਔਰ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜਾ ਤੁਸੀਂ ਕਿਹਾ ਹਰੀਕੇ, ਇਸ ਤੋਂ ਇਲਾਵਾ ਰਮਦਾਸ ਇਲਾਕੇ 'ਚ ਵੀ ਬੁਰੇ ਹਾਲਾਤ ਹੈ, ਪਰ ਇਸ ਥਾਂ ਤੇ ਲੋਕਾਂ ਦੀ ਇੱਕ ਨਾਰਾਜ਼ਗੀ ਹੈ ਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਮਲਾ ਹੋਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਕਮੀ ਨਜ਼ਰ ਆ ਰਹੀ ਹੈ।
ਕਿਉਂਕਿ ਜੇ ਸਾਨੂੰ ਲੋਕ ਸੁਣਨ ਵਾਸਤੇ ਲੱਖਾਂ ਦੀ ਤਾਦਾਦ 'ਚ ਇਕੱਠੇ ਹੋ ਸਕਦੇ ਨੇ, ਤੇ ਜੇ ਕਿਤੇ ਸਪੋਰਟ ਦੀ ਲੋੜ ਹੈ, ਕਿਤੇ ਸਾਨੂੰ ਸਾਡੇ ਇਨਸਾਨਾਂ ਦੇ ਨਾਲ, ਆਮ ਆਵਾਮ ਦੇ ਨਾਲ ਖੜਨ ਦੀ ਲੋੜ ਹੈ, ਜੇ ਉੱਥੇ ਜਾ ਕੇ ਖੜਾਂਗੇ ਤਾਂ ਸਾਡੇ ਪਿੱਛੇ ਫਿਰ ਵੀ ਬਹੁਤ ਦੁਨੀਆ ਆ ਸਕਦੀ ਹੈ। ਸੋ ਮੇਰੀ ਸਾਡੇ ਸਾਰੇ ਆਰਟਿਸਟ ਭਾਈਚਾਰੇ ਨੂੰ, ਜਿਵੇਂ ਡਾਕਟਰ ਸਾਹਿਬ ਆਏ ਨੇ, ਗੋਇਲ ਸਾਹਿਬ, ਇਹਨਾਂ ਦੇ ਸਾਰੇ ਭਾਈਚਾਰੇ ਨੂੰ, ਕਿਉਂਕਿ ਇੱਥੇ ਮੈਡੀਕਲ ਦੀ ਵੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਲੋੜ ਪੈਣੀ ਹੈ। ਜਿਹੜੇ ਇਲਾਕੇ 'ਚ ਨਾ ਸਾਡਾ ਮੀਡੀਆ ਪਹੁੰਚਦਾ, ਸਾਡੇ ਆਰਟਿਸਟ ਵੀ ਮੋਸਟਲੀ ਜਾਂ ਬਹੁਤ ਜਿਹੜੇ ਪੋਲੀਟੀਕਲ ਲੋਕ ਨੇ ਜਾਂ ਕਿਸੇ ਵੀ ਮੀਡੀਆ ਤੋਂ, ਉਹ ਸਾਰੇ ਵੀ ਉੱਥੇ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਮੈਨੂੰ ਲੱਗਦਾ ਇਹਦੇ ਨਾਲ ਨਾਲ ਜਿਹੜਾ ਉਧਰ ਹਰੀਕੇ ਪੱਤਨ ਵੱਲ, ਫਿਰੋਜ਼ਪੁਰ ਸਾਈਡ, ਉਧਰ ਵੀ ਬਹੁਤ ਲੋੜ ਹੈ। ਸੋ ਜਿਹੜੇ ਉਧਰ ਨੇੜੇ ਇਲਾਕੇ ਵਾਲੇ ਨੇ ਉਧਰ ਪਹੁੰਚੋ, ਜਿਹੜੇ ਇੱਧਰ ਵਾਲੇ ਨੇ ਉਹ ਇੱਧਰ ਪਹੁੰਚਣ। ਜਿੱਥੇ ਜਿੱਥੇ ਪ੍ਰੋਬਲਮ ਹੈ, ਉਧਰ ਜਿਹੜੇ ਨੇੜੇ ਆਰਟਿਸਟ ਨੇ ਜਾਂ ਡਾਕਟਰ ਨੇ ਜਾਂ ਜਿਹੜੇ ਵੀ ਲੋਕ ਜਿੱਦਾਂ ਵੀ ਹੈਲਪ ਕਰਨਾ ਚਾਹੁੰਦੇ ਨੇ, ਉਹ ਆਪਣੇ ਆਪਣੇ ਇਲਾਕਿਆਂ ਨੂੰ ਸਾਂਭ ਲੈਣ, ਤਾਂ ਵੀ ਆਪਾਂ ਛੇਤੀ ਇਹ ਤੋਂ ਨਿਕਲ ਸਕਦੇ ਹਾਂ। ਇਹ ਹਮੇਸ਼ਾ ਹੀ ਰਹਿੰਦੀ ਹੈ ਜੀ। ਮੈਨੂੰ ਲੱਗਦਾ ਪਤਾ ਨਹੀਂ ਇਹਨਾਂ ਨੂੰ ਜਦੋਂ ਗਰਾਊਂਡ ਤੇ ਆ ਕੇ ਇਹ ਕੰਮ ਕਰਨੇ ਪੈਂਦੇ ਆ, ਉਦੋਂ ਕਿਉਂ ਨਹੀਂ ਪਹੁੰਚਦੇ? ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਜਦੋਂ ਘਰ ਘਰ ਹੱਥ ਜੋੜੀ ਖੜੇ ਹੁੰਦੇ ਨੇ, ਜਦੋਂ ਇਦਾਂ ਹੁਣ ਪਾਣੀ 'ਚ ਆ ਕੇ ਲੋੜ ਪੈਣੀ ਆ, ਇੱਥੇ ਕਿਉਂ ਨਹੀਂ ਖੜੇ ਉਹ? ਇੱਥੇ ਤਾਂ ਜ਼ਿਆਦਾ ਜ਼ਰੂਰਤ ਹੈ। ਇਹੀ ਲੋਕਾਂ ਨੂੰ ਅਸੀਂ ਵਾਅਦੇ ਕਰਕੇ ਜਾਂਦੇ ਹਾਂ ਕਿ ਜਦੋਂ ਸਾਡੀ ਸਰਕਾਰ ਆਈ, ਅਸੀਂ ਤੁਹਾਡੇ ਲਈ ਹਰ ਦੁੱਖ ਸੁੱਖ 'ਚ ਖੜੇ ਹੋਵਾਂਗੇ।
ਜੇ ਅੱਜ inderjit nikku ਨੇ ਤਾਂ ਇਲੈਕਸ਼ਨ ਨਹੀਂ ਲੜਨੀ, ਤੁਹਾਡੇ ਮਨ 'ਚ ਕਿਉਂ ਆਇਆ ਕਿ ਇੱਥੇ ਆਉਣਾ ਚਾਹੀਦਾ?
ਇਹ ਆਵਾਮ ਹੈ ਜੀ, ਜਿਹੜਾ ਚਾਹੇ ਪੋਲੀਟੀਕਲ ਲੋਕ ਨੇ, ਚਾਹੇ ਆਰਟਿਸਟ ਨੇ, ਚਾਹੇ ਡਾਕਟਰ, ਜਿਹੜੇ ਸਾਡੀ ਸਪੋਰਟ ਕਰਦੇ ਨੇ। ਜਦੋਂ ਹੁਣ ਮੈਨੂੰ ਲੋੜ ਪਈ ਸੀ, ਮੇਰੇ ਨਾਲ ਪੂਰੀ ਦੁਨੀਆ ਦੇ ਸਾਡੇ ਪੰਜਾਬੀ ਭੈਣ ਭਰਾ ਖੜੇ ਸੀਗੇ। ਜੇ ਮੇਰੇ ਨਾਲ ਸਾਰੇ ਖੜੇ ਨੇ, ਮੇਰਾ ਫਰਜ਼ ਵੀ ਬਣਦਾ ਨਾ, ਮੈਂ ਕਿਉਂ ਨਹੀਂ ਖੜੂੰਗਾ? ਇਹ ਤਾਂ ਅੱਜ ਇਨਸਾਨੀਅਤ ਦੀ ਲੋੜ ਹੈ ਇੱਥੇ। ਸੋ ਇਨਸਾਨ ਬਣ ਕੇ ਤਾਂ ਹਰ ਬੰਦੇ ਨੂੰ ਇੱਥੇ ਆਉਣਾ ਚਾਹੀਦਾ, ਪੋਲੀਟੀਕਲ ਜਾਂ ਆਰਟਿਸਟ ਜਾਂ ਡਾਕਟਰ ਬਣ ਕੇ ਨਹੀਂ, ਇਨਸਾਨ ਬਣ ਕੇ ਲੋਕਾਂ ਦੀਆਂ ਪ੍ਰੋਬਲਮਾਂ ਸਮਝੋ।
ਯਾਨੀ ਤੁਸੀਂ ਬਤੌਰ ਕੋਈ ਸੈਲੀਬ੍ਰਿਟੀ ਨਹੀਂ, ਬਤੌਰ ਪੰਜਾਬੀ ਆਏ।
ਸੈਲੀਬ੍ਰਿਟੀ ਤਾਂ ਆਪਾਂ ਹੈ ਹੀ ਨਹੀਂ ਜੀ, ਉਹ ਤਾਂ ਲੋਕ ਪਿਆਰ ਕਰਦੇ ਨੇ, ਉਹਨਾਂ ਕਰਦੇ ਹਾਂ। ਅਸੀਂ ਇਸ ਟਾਈਮ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਖੜਨ ਲਈ ਆਏ ਹਾਂ। ਆਰਟਿਸਟ।
ਤਾਂ ਡਾਕਟਰ ਸਾਹਿਬ, ਇਸ ਵੇਲੇ ਜਿਸ ਤਰ੍ਹਾਂ ਤੁਸੀਂ ਡਾਕਟਰੀ ਪੇਸ਼ੇ ਨਾਲ ਸੰਬੰਧ ਰੱਖਦੇ ਹੋ, ਇਸ ਵੇਲੇ ਇੱਕ ਤਾਂ ਪਾਣੀ ਜਦੋਂ ਤੱਕ ਹੈ ਉਦੋਂ ਤੱਕ ਜਥੇਬੰਦੀਆਂ ਵੀ ਰਹਿਣਗੀਆਂ, ਪਰ ਜਦੋਂ ਪਾਣੀ ਹੇਠਾਂ ਉਤਰ ਜਾਣਾ ਉਸ ਤੋਂ ਬਾਅਦ ਵੀ ਕਈ ਸਮੱਸਿਆਵਾਂ ਦੀ ਹਾਲੇ ਸ਼ੁਰੂਆਤ ਹੋਣੀ ਹੈ।
ਉਸ ਤੋਂ ਬਾਅਦ ਮੈਡੀਕਲ ਦੀ ਲੋੜ ਪਊਗੀ, ਬਹੁਤ ਜ਼ਿਆਦਾ ਲੋੜ ਪਊਗੀ, ਕਿਉਂਕਿ ਜਿਹੜਾ ਮੈਡੀਕਲ ਇਸ ਟਾਈਮ ਜਿਹੜਾ ਵਾਇਰਸ ਫੈਲਣਾ ਉਹਦੇ ਬਾਰੇ ਆਪਾਂ ਵਿਚਾਰ ਵੀ ਨਹੀਂ ਕਰ ਸਕਦੇ, ਸੋਚ ਵੀ ਨਹੀਂ ਸਕਦੇ। ਪਰ ਲੋਕਾਂ ਨੂੰ ਸਾਡੀ ਇੱਕ ਸਿੱਧੀ ਸਿੱਧੀ ਐਡਵਾਈਸ ਹੁੰਦੀ ਹੈ ਕਿ ਜਦੋਂ ਆਪਣੇ ਘਰ ਨੂੰ ਅੱਗ ਲੱਗੀ ਆਪਾਂ ਨੂੰ ਇਹ ਬਚਾਉਣਾ ਪੈਂਦਾ। ਆਪਾਂ ਜਿੰਨਾ ਮਰਜ਼ੀ ਪਿੱਟ ਲਈਏ ਕਿ ਫਲਾਣਾ ਆਊ, ਪਰ ਇਹ ਜਦੋਂ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ ਤਾਂ ਆਵਾਮ ਤੇ ਹੁੰਦੀ ਹੈ, ਤਾਂ ਜਨਤਾ ਹੀ ਜਨਤਾ ਦੀ ਸਪੋਰਟ ਚ ਆਉਂਦੀ ਹੈ। ਤਾਂ ਉਸ ਕਰਕੇ ਅੱਜ ਸਾਨੂੰ ਵੀ ਲੱਗਿਆ ਕਿ ਜਾਣਾ ਚਾਹੀਦਾ, ਕਿਉਂਕਿ ਸਾਡੇ ਤੇ ਵੀ ਪੰਜਾਬ ਦਾ ਔਰ ਪੰਜਾਬੀਆਂ ਦਾ ਬਹੁਤ ਬੜਾ ਕਰਜ਼ਾ ਹੈ, ਜਿਹੜਾ ਇਹ ਮੌਕੇ ਨੂੰ ਮੌਕੇ ਸਾਨੂੰ ਚੁਕਾਉਣਾ ਵੀ ਚਾਹੀਦਾ ਔਰ ਸਮਝਣਾ ਚਾਹੀਦਾ, ਕਿਉਂਕਿ ਸੁਭਾਸ਼ ਗੋਇਲ ਨੂੰ ਅੱਜ ਅਗਰ ਪੰਜਾਬ ਦੇ ਵਿੱਚ ਕੋਈ ਪਿਆਰ ਕਰਦਾ ਤਾਂ ਪੂਰਾ ਪੰਜਾਬ ਪਿਆਰ ਕਰਦਾ, ਪੰਜਾਬੀਅਤ ਪਿਆਰ ਕਰਦੀ ਆ। ਤਾਂ ਮੇਰਾ ਸਾਰਿਆਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਕੋਸ਼ਿਸ਼ ਕਰੋ ਲੋਕਾਂ ਦੀ ਜਾਨ ਕਿਵੇਂ ਬਚਾਈ ਜਾ ਸਕਦੀ ਆ। ਉਹਦੇ ਵਾਸਤੇ ਹੁਣ ਬੋਟਾਂ ਦੀ ਲੋੜ ਹੈ, ਬੋਟ ਮਤਲਬ ਕਿਸ਼ਤੀਆਂ ਦੀ ਲੋੜ ਹੈ, ਸਾਨੂੰ ਕਿਸ਼ਤੀਆਂ ਚਾਹੀਦੀਆਂ ਨੇ। ਔਰ ਜਿਹੜੀਆਂ ਸਾਡੀਆਂ ਕਿਸ਼ਤੀਆਂ ਤੁਸੀਂ ਕਿਰਾਏ ਤੇ ਚੜ੍ਹਾ ਰੱਖੀਆਂ ਨੇ, ਕਦੇ ਲੇਖ ਤੇ, ਕਦੇ ਚੰਡੀਗੜ੍ਹ ਲੇਖ ਤੇ, ਥੋੜ੍ਹੇ ਦਿਨਾਂ ਵਾਸਤੇ ਅਗਰ ਉਹਨਾਂ ਨੂੰ ਕਿਰਾਏ ਤੋਂ ਹਟਾ ਕੇ ਇੱਥੇ ਭੇਜ ਦੋਗੇ ਟਰਾਲੀਆਂ ਟਰੈਕਟਰਾਂ 'ਚ ਲੱਦ ਕੇ, ਤਾਂ ਤੁਹਾਡਾ ਕੋਈ ਨੁਕਸਾਨ ਹੋਣ ਵਾਲਾ ਨਹੀਂ। ਉੱਤੋਂ ਬਾਬਾ ਜੀ ਨੇ ਬੜੀ ਕਿਰਪਾ ਕਰਨੀ ਆ। ਔਰ ਦੂਜੀ ਗੱਲ ਮੈਂ ਕਹਿਣਾ ਕਿ ਜਿਹੜੀ ਹੈਲਥ ਦੀ ਲੋੜ ਆ, ਜਿੰਨੇ ਵੀ ਡਾਕਟਰ, ਜਿੰਨੇ ਵੀ ਵੈਦ ਆ, ਜਿਹੜੇ ਸਾਰਾ ਦਿਨ ਬਹਿ ਕੇ ਟੈਲੀਵਿਜ਼ਨ ਤੇ YouTube ਤੇ ਪਿੱਟਦੇ ਰਹਿੰਦੇ, ਆਹ ਖਾ ਲਓ, ਆਹ ਕਰ ਲਓ, ਤਾਂ ਉਹਨਾਂ ਨੂੰ ਚਾਹੀਦਾ ਕਿ ਉਹ ਆਪਦੇ ਝੋਲੇ ਲੈ ਕੇ ਸਾਰੇ ਇੱਥੇ ਪਹੁੰਚ ਜਾਣ ਤੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹਿਣ।
ਤਾਂ ਬਿਲਕੁਲ ਬੜੀ ਇੰਪੋਰਟੈਂਟ ਜਿਹੜੀ ਗੱਲ ਇਹਨਾਂ ਨੇ ਕਹੀ ਕਿ ਭਾਵੇਂ ਰਾਸ਼ਨ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਖਾਣ ਪੀਣ ਦਾ ਹੋਰ ਸਮਾਨ ਜਿਹੜਾ ਉਹ ਪਹੁੰਚ ਰਿਹਾ। ਤਾਂ ਜਿੱਥੇ inderjit nikku ਨੇ ਗੱਲ ਕਹੀ ਹੈ ਕਿ ਉਹ ਇੱਕ ਪੰਜਾਬੀ ਹੋਣ ਦੇ ਨਾਤੇ ਇੱਥੇ ਪਹੁੰਚੇ ਨੇ ਔਰ ਜਿਹੜੇ ਲੋਕਾਂ ਨੂੰ ਲੋਕ ਜ਼ਿਆਦਾ ਸੁਣਦੇ ਨੇ, ਦੇਖਦੇ ਨੇ, ਤਾਂ ਉਹਨਾਂ ਲੋਕਾਂ ਦਾ ਇੱਥੇ ਜੇਕਰ ਉਹ ਆ ਕੇ ਇਹਨਾਂ ਲੋਕਾਂ ਦੇ ਵਿੱਚ ਖੜਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਹੌਸਲਾ ਮਿਲਦਾ ਹੈ ਔਰ ਇਹੀ ਅੱਜ ਸਭ ਤੋਂ ਵੱਡੀ ਜ਼ਰੂਰਤ ਹੈ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਭਾਵੇਂ ਮੁੱਖ ਮੰਤਰੀ ਵੱਲੋਂ ਆਪਣਾ ਹੈਲੀਕਾਪਟਰ ਜਿਹੜਾ ਉਹ ਇਸ ਰਾਹਤ ਕੰਮਾਂ ਦੇ ਲਈ ਦੇ ਦਿੱਤਾ ਗਿਆ, ਪਰ ਜ਼ਿਆਦਾਤਰ ਲੋੜ ਇੱਥੇ ਲੋਕਾਂ ਨੂੰ ਕਿਸ਼ਤੀਆਂ ਦੀ ਹੈ, ਕਿਉਂਕਿ ਹਰ ਪਾਸੇ ਪਾਣੀ ਹੀ ਪਾਣੀ ਹੈ ਔਰ ਜੇਕਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਪਹੁੰਚਣਾ ਹੈ ਤਾਂ ਉੱਥੇ ਕਈ ਵਾਰ ਟਰੈਕਟਰ, ਟਰਾਲੀਆਂ ਜਾਂ ਗੱਡੀਆਂ ਨਹੀਂ ਪਹੁੰਚ ਸਕਦੀਆਂ। ਤਾਂ ਇਹ ਤਾਜ਼ਾ ਹਾਲਾਤ ਨੇ ਇਸ ਵੇਲੇ ਅਜਨਾਲਾ ਇਲਾਕੇ ਦੇ, ਜਿੱਥੇ ਲਗਾਤਾਰ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਔਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 Ajnala.